Punjab 'ਚ ਤੜਕਸਾਰ ਹੀ ਵੱਡਾ ਹਾਦਸਾ ਵਾਪਰ ਗਿਆ। ਸਵਾਰੀਆਂ ਨਾਲ ਭਰੀ ਬੱਸ ਤੇ ਟਰੱਕ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ ਹੈ। ਟੱਕਰ ਇੰਨੀ ਕੁ ਭਿਆਨਕ ਦੱਸੀ ਜਾ ਰਹੀ ਕਿ ਇਸ ਦੌਰਾਨ ਟਰੱਕ ਇੱਕ ਪਾਸੇ ਪਲਟ ਗਿਆ, ਜਦਕਿ ਬੱਸ ਸਿੱਧਾ ਨਾਲੇ ਦੇ ਵਿੱਚ ਡਿੱਗੀ ਹੈ। ਇਹ ਸਵੇਰੇ ਹੀ ਵੱਡਾ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਕਈ ਲੋਕ ਇਸ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋ ਗਏ ਨੇ। ਫਿਲਹਾਲ ਲੋਕਾਂ ਦੇ ਵੱਲੋਂ ਸਵਾਰੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਨਾਲੇ ਦੇ ਵਿੱਚ ਬੱਸ ਡਿੱਗੀ ਹੋਈ ਨਜ਼ਰ ਆ ਰਹੀ ਹੈ। ਹਾਦਸਾ ਫਰੀਦਕੋਟ ਦੇ ਕੋਟਕਪੂਰਾ ਰੋਡ ਤੇ ਵਾਪਰਿਆ। ਇੱਥੇ ਸ਼ਾਹੀ ਹਵੇਲੀ ਨੇੜੇ ਸੇਮ ਨਾਲੇ ਦੇ ਪੁਲ ਦੇ ਕੋਲ ਇਹ ਵੱਡਾ ਹਾਦਸਾ ਵਾਪਰਿਆ। ਇਸ ਤੋਂ ਬਾਅਦ ਟਰੱਕ ਇੱਕ ਪਾਸੇ ਪਲਟ ਗਿਆ, ਜਦਕਿ ਬੱਸ ਜਿਹੜੀ ਨਾਲੇ ਦੇ ਵਿੱਚ ਡਿੱਗੀ ਹੈ। ਇਹ ਬੱਸ ਨੂੰ ਹੁਣ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਸਵਾਰੀਆਂ ਨੂੰ ਬਚਾ ਕੇ ਹਸਪਤਾਲ ਭਰਤੀ ਵੀ ਕਰਵਾਇਆ ਜਾ ਰਿਹਾ ਹੈ। ਫਿਲਹਾਲ ਮੌਕੇ ਤੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਤੇ ਲੋਕਾਂ ਵੱਲੋਂ ਬੱਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਲੋਕਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਐਂਬੂਲੈਂਸ ਰਾਹੀਂ ਹਸਪਤਾਲ ਵੀ ਪਹੁੰਚਾਇਆ ਜਾ ਰਿਹਾ ਹੈ। ਇਸ ਹਾਦਸੇ ਦੇ ਵਿੱਚ ਹਾਲਾਂਕਿ ਪੰਜ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੀ ਕਿ ਫਰੀਦਕੋਟ ਦੇ ਕੋਟਕਪੂਰਾ ਰੋਡ ਤੇ ਇਹ ਸਵੇਰੇ ਹੀ ਵੱਡਾ ਹਾਦਸਾ ਵਾਪਰ ਗਿਆ ਹੈ।
ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਆਮ ਜਨਤਾ ਇੱਥੇ ਖੜੀ ਹੈ, ਪਰ ਕਰ ਕੁਝ ਨਹੀਂ ਸਕਦੀ ਕਿਉਂਕਿ ਕਹਿਰ ਬੱਸ ਦਾ।
ਦੀਪ ਬੱਸ ਸੀ, ਦੀਪ ਬੱਸ ਸੀ, ਦੀਪ ਦੀਪ ਵਾਲਿਆਂ ਦੀ ਬੱਸ ਸੀ। ਭਿਆਨਕ ਐਕਸੀਡੈਂਟ ਹੈ। ਤਕਰੀਬਨ ਚਾਰ ਪੰਜ ਮੌਤਾਂ ਦੱਸ ਰਹੇ ਹੋ ਗਈਆਂ।
ਉਹਨਾਂ ਬਾਰੀ ਟੁੱਟਨੇ ਬਾ- ਜਿਹੜੀਆਂ ਟੁੱਟ ਗਈਆਂ ਨਾ ਸੀਟਾਂ, ਉਹਨਾਂ ਦੇ ਨਾਲ ਨੱਪ ਚ ਆ ਗਈ ਨਾ ਜਿਹੜੀ।
ਤਕਰੀਬਨ ਕਿੰਨੀਆਂ ਮੌਤਾਂ ਹੋ ਗਈਆਂ?
ਚਾਰ ਪੰਜ।
ਚਾਰ ਪੰਜ।
ਚਾਰ ਪੰਜ।
ਹੁਣ ਤਾਂ ਕੱਢ ਲਈਆਂ ਸਾਰੀਆਂ ਸਵਾਰੀਆਂ?
ਹਾਂ, ਕੱਢ ਲਿਆ, ਕੱਢ ਲਿਆ। ਹੋਇਆ ਬਚਾ ਕੇ ਮੇਰੇ ਬਚਾ ਦਾ ਕਰਨਾ ਵਾਵਾ ਨੁਕਸਾਨ।
ਧੁੰਦ ਸੀ, ਧੁੰਦ ਬਹੁਤ ਸੀ ਅੱਜ। ਮੈਂ ਲੰਘ ਕੇ ਗਿਆ ਇੱਥੋਂ।
ਹਾਂ।
ਹਾਂ।
ਤੇ ਇਸ ਵੇਲੇ ਤਾਂ ਕਦੀ
ਨਹੀਂ, ਬਹੁਤ ਧੁੰਦ ਸੀ ਜੀ।
ਧੁੰਦ ਸੀ ਪੂਰੀ। ਇੱਥੇ ਇੱਥੇ ਸੀਗੀ।
ਬਹੁਤ ਧੁੰਦ ਸੀ। ਮੈਂ ਇੱਥੋਂ ਦੀ ਲੰਘਿਆ ਸੱਤ ਵੱਜ ਕੇ ਤੇ ਵੀਹ ਕੁ ਮਿੰਟ ਤੇ। ਹਾਂ ਹਾਂਜੀ, ਪੂਰੀ ਧੁੰਦ ਸੀ ਜੀ। ਸੱਤ ਵੱਜ ਕੇ ਵੀਹ ਮਿੰਟ ਤੇ ਮੈਂ ਤੁਰਿਆ। ਹਾਂ, ਬੱਸ ਵੀ ਤੇਜ਼ ਸੀ ਦੱਸ ਰਹੇ ਆ।
ਵੱਜਿਆ ਨਾ ਤੇ ਹੱਪ ਗਿਆ।
ਹੂੰ, ਆ ਗ੍ਰਿਲ ਨੂੰ ਤੋੜ ਕੇ ਫਿਰ
ਉਧਰਲੇ ਪਾਸੇ ਡਿੱਗਿਆ ਨਾ ਟਰੱਕ, ਕਿੱਧਰ ਡਿੱਗਿਆ ਤੇ ਉਧਰ ਪਰਲੇ ਪਾਸੇ।
ਅੱਛਾ, ਟਰੱਕ ਪਰਲੇ ਪਾਸੇ ਸੀ।
ਉਹ ਤਾਂ ਵੀ ਐ ਨਾ ਅੰਨੇ ਵਾਹ ਭਜਾਉਂਦੇ, ਦੇਖਦੇ ਨਹੀਂ ਅੱਗੇ ਕੋਈ ਬੰਦਾ ਹੈਗਾ ਕਿ ਨਹੀਂ ਹੈਗਾ।
ਹੂੰ,
ਹੋਰ ਇਹਦਾ ਬੰਦੇ ਤਾਂ ਸਮਝਦੇ ਜਾਨਵਰ ਬੰਦਿਆਂ ਨੂੰ।
ਨਹੀਂ ਨਹੀਂ, ਬਾਂਹ ਟੁੱਟੀ ਉਹਦੀ।
ਸੱਟਾਂ ਤਾਂ ਭਾਈ ਵੱਜਣੀਆਂ ਹੀ ਆ ਫਿਰ। ਇਹਨੂੰ ਕਿਹਨਾਂ ਨੂੰ?
ਉਹਦਾ ਹੁਣ ਜਮਾ ਉਹਦਾ ਤਾਂ ਕਸੂਰ ਵੀ ਨਹੀਂ ਨਾ, ਉਹਨੇ ਤਾਂ ਥੱਲੇ ਲਾ ਦੀ, ਉਹਨੇ ਤਾਂ ਜਮਾ ਥੱਲੇ ਲਾ ਦੀ, ਫਿਰ ਵੀ ਠੋਕ ਗਿਆ ਦੱਸ।
ਟਰੱਕ ਵਾਲੇ ਨੂੰ? ਹਾਂਜੀ, ਅੱਛਾ ਟਰੱਕ ਨਹੀਂ, ਇਹ ਹੁਣ ਕਸੂਰ ਟਰੱਕ ਵਾਲੇ ਦਾ ਦੱਸ ਦੇ ਕਿ ਬੱਸ ਵਾਲੇ ਦਾ?
ਨਾ ਨਾ, ਬੱਸ ਵਾਲਾ,
ਅੱਛਾ, ਕਸੂਰ ਬੱਸ ਵਾਲੇ ਦਾ ਦੱਸ ਰਹੇ ਬਈ, ਵੇਖਣ ਵਾਲੇ ਜਿਹੜੇ ਨੇੜੇ ਸੀ। ਠੀਕ ਹੈ ਜੀ, ਹੋਰ? ਠੀਕ ਹੈ, ਠੀਕ ਹੈ। ਮਾੜਾ ਹੋਇਆ ਯਾਰ। ਹੈ ਹੂੰ, ਰੋੜਾ ਆ ਗਿਆ, ਧੁੰਦ ਸੀ ਬਾਈ।
ਕਿਉਂਕਿ ਟਰੱਕ ਵਾਲੇ ਦਾ ਕੋਈ ਕਸੂਰ ਨਹੀਂ ਨਾ, ਕਸੂਰ ਦਾ ਟਰੱਕ ਦਾ ਸਾਈਡ ਤੇ ਉਹ ਆਪਣੇ ਆਪਣੇ ਘਰਾਂ ਹਾਂ, ਉਹ ਤਾਂ ਬਚਾਉਂਦਾ ਸੀ, ਉਹ ਤਾਂ ਪਲਟਾ ਵੀ ਲਿਆ ਆਪਦਾ ਗਾਂਹ ਜਾ ਕੇ।
ਅੱਛਾ, ਟਰੱਕ ਵਾਲੇ ਦਾ ਕੋਈ ਕਸੂਰ ਨਹੀਂ। ਅੱਛਾ, ਲੋ ਵੀ ਪ੍ਰਸ਼ਾਸਨ ਆ ਗਿਆ, ਇਸ ਤਰ੍ਹਾਂ ਮਸ਼ੀਨ ਲੈ ਆਏ, ਜੇਸੀਬੀ ਲੈ ਆਏ, ਕਰੇਨ ਕਰੇਨ ਆ ਗਈ। ਪ੍ਰਸ਼ਾਸਨ ਫਰੀਦਕੋਟ ਸ਼ਹਿਰ ਦਾ ਪੂਰਾ ਆ ਗਿਆ ਜੀ, ਜ਼ਿਲ੍ਹੇ ਦਾ।
ਵਿੱਚ ਬੱਸ ਸੇਮ ਨਾਲੇ ਵਿੱਚ ਪਲਟੀ ਹੈ, ਇਸ ਬਾਰੇ ਕੋਈ ਜਾਣਕਾਰੀ, ਹੁਣ ਕਿੰਨੀਆਂ ਕੁ ਮੌਤਾਂ ਹੋਈਆਂ ਔਰ ਕਿੰਨੇ ਲੋਕ ਜ਼ਖਮੀ?
ਜੀ, ਸਾਡੇ ਕੋਲ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਇੱਕ ਇਨਫੋਰਮੇਸ਼ਨ ਆਈ ਸੀ ਔਰ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ। ਐਜ਼ ਆਫ ਨਾਓ ਛੱਬੀ ਇੰਜਰਡ ਨੂੰ ਅਸੀਂ already medical Guru Gobind Singh Medical College and Hospital ਅਸੀਂ ਐਡਮਿਟ ਕਰਾ ਚੁੱਕੇ ਨੇ, ਐਂਡ ਪ੍ਰਾਈਮਾ ਫੇਸੀ ਰਿਪੋਰਟਸ ਦੇ ਹਿਸਾਬ ਨਾਲ ਪੰਜ ਕੈਜੂਅਲਟੀਜ਼ ਜਿਹੜੀ ਹੈਗੀ, ਉਹ ਲੱਗਦਾ ਹੈ ਕਿ it is feared that five might be you know dead in this entire unfortunate incident. ਔਰ as of now as well evacuation the process ਜਾਰੀ ਹੈ ਔਰ ਅਸੀਂ ਪਿ- ਪਿੱਛੇ ਡਾਈਵਰਜੈਂਸ ਆਲਰੇਡੀ ਲਗਾ ਚੁੱਕੇ ਹਾਂ। ਔਰ ਜੀ, ਪ੍ਰਸ਼ਾਸਨ ਵੱਲੋਂ ਜਿਹੜੀ ਮਦਦ ਹੈ ਉਹ ਡੀਸੀ ਸਾਹਿਬ ਅ, ਸਾਰਿਆਂ ਨੂੰ ਦੱਸ ਦੇਣਗੇ।
ਮੈਮ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ? ਜਿਹੜੀ
ਔਰ ਐਜ਼ ਆਫ ਨਾਓ ਸਾਡਾ ਪ੍ਰਾਇਮਰੀ ਫੋਕਸ ਇਹੀ ਹੈ ਕਿ ਇੰਜਰਡ ਨੂੰ ਅਸੀਂ ਜਲਦੀ ਸੇ ਜਲਦੀ ਹਸਪੀਟਲ ਪਹੁੰਚਾਈਏ।
ਹਾਦਸੇ ਦੀ ਵਜ੍ਹਾ ਕੀ ਹੈ ਜੀ?
ਜੀ, it is too early to ascertain, but ਇਧਰ ਕਿਉਂਕਿ ਬ੍ਰਿਜ ਦਾ ਵਰਕ ਵੀ ਅੰਡਰ ਕੰਸਟਰਕਸ਼ਨ ਸੀ ਔਰ ਅਭੀ ਤੋਂ ਇਹ ਕਹਿਣਾ ਬਹੁਤ ਹੀ ਮੁਸ਼ਕਿਲ ਹੈ ਕਿ ਇਹ ਕਿਉਂ ਐਕਸੀਡੈਂਟ ਹੋਇਆ ਹੈ। ਹਲੇ ਅਸੀਂ ਇਵੈਕੂਏਸ਼ਨ ਤੇ ਆਪਣਾ ਫੋਕਸ ਕਰ ਰਹੇ ਹਾਂ।